ਧੀਆਂ ਅੱਗੇ اک ਮੇਰੀ ਅਰਜ਼ ਏ ਕਿ ਬੇਟਾ, ਇਹ ਗੱਲ ਯਾਦ ਰੱਖਣਾ, ਪੁੱਤਰਾਂ ਅੱਗੇ ਤੇ ਧੀਆਂ ਅੱਗੇ। ਗੱਲਾਂ ਤੇ ਸਾਰੀ ਦੁਨੀਆ ਕਰਦੀ ਫਿਰਦੀ, ਮੈਂ ਤੇ ਸਾਰੀ ਜ਼ਿੰਦਗੀ ਆਪਣੀ ਕੀਤੀ ਏ, ਕਿਸੇ ਦੀ ਨਹੀਂ ਕੀਤੀ। ਧੀਏ, ਜਿਹੜੀ ਸਿਰ ਤੇ ਦਸਤਾਰ ਬੱਝੀ ਏ, ਇਹ ਦਸਤਾਰ ਦੇ ਵਿੱਚ ਬੰਨ੍ਹਣ ਵਿੱਚ ਮੇਰੀਆਂ ਧੀਆਂ ਦਾ ਹੱਥ ਹੁੰਦਾ ਏ। ਅਗਰ ਧੀਆਂ ਸਿਰ ਤੇ ਪਗੜੀ ਬਣਾ ਦੇਣ ਤੇ ਦੁਨੀਆ ਦੀ ਕੋਈ ਤਾਕਤ ਉਹ ਪਗੜੀ ਲਾਹ ਨਹੀਂ ਸਕਦੀ ਅੱਲਾ ਦੇ ਹੁਕਮ ਨਾਲ। ਤੇ ਪੁੱਤਰਾਂ ਅੱਗੇ ਅਰਜ਼ ਆ, ਸਾਡੇ ਕੋਲ ਦੋ ਹੀ ਗਹਿਣੇ ਹੁੰਦੇ ਆ, ਇੱਕ ਦਸਤਾਰ ਪੱਗ ਤੇ ਇੱਕ ਲੱਕ ਦੀ ਚਾਦਰ। ਦਾਨਾ ਕਹਿੰਦੇ ਨੇ, ਸਿਰ ਦੀ ਤੇ ਲੱਕ ਦੀ ਨਾ ਕਿਸੇ ਦੀ ਲਹਵੇ। ਤੇ ਜੇ ਅੱਲਾ ਬਹੁਤ ਨਾਰਾਜ਼ ਹੋਏ, ਸਿਰ ਦੀ ਆ ਕਿਸੇ ਦੀ ਲੱਕ ਦੀ ਨਾ, ਕੋਈ ਲੱਕ ਦੀ ਰਹਿ ਜਾਏ ਤੇ ਬੰਦੇ ਦਾ ਸਾਰਾ ਨੰਗ ਲਹਿ ਜਾਂਦਾ। ਤੇ ਮੇਰੀ ਦੁਆ ਏ ਕਿ ਧੀਓ, ਸਾਡੇ ਸਿਰ ਦੀ ਦਸਤਾਰ ਜਿਹੜੀ ਤੁਹਾਡੀਆਂ ਧੀਆਂ ਨਾਲ ਸਲਾਮਤ ਏ। ਤੁਹਾਡੀ ਇੱਕ ਲਮਹੇ ਦੀ ਗਲਤੀ ਕਰਨ ਤੋਂ ਪਹਿਲੋਂ ਆਪਣੇ ਹੱਥੀਂ ਪਿਓ ਨੂੰ ਜ਼ਹਿਰ ਦੇ ਦਿਓ। ਚਲੋ ਪਿਓ ਕਮ ਸੇ ਕਮ ਗੈਰਤ ਨਾਲ ਮਰ ਤੇ ਜਾਏਗਾ ਨਾ। ਉਹ ਕਮੀਨੇ ਤੇ ਬੇਜ਼ਰਫ ਲੋਕ ਉਂਗਲਾਂ ਤੇ ਨਾ ਉਠਾਉਣਗੇ ਕਿ ਇਹਦੀ ਔਲਾਦ ਨੇ ਕੀ ਕੀਤਾ ਏ। ਤੇ ਇਹ ਧੀਏ, ਫੈਸਲਾ ਕਰਨ ਤੋਂ ਪਹਿਲੋਂ ਆਪਣੇ ਹੱਥੀਂ ਆਪਣੇ ਮਾਪਿਆਂ ਤੇ ਭਰਾਵਾਂ ਨੂੰ ਜ਼ਹਿਰ ਦੇ ਦਿਓ, ਉਹ ਬਹੁਤ ਚੰਗੀ ਏ। ਤੇ ਉਹਨੂੰ ਮਾੜਾ ਫੌਲ ਨਾ ਕਰੇ, ਮਾੜਾ ਫੌਲ ਉਹਦੇ ਅੱਗੇ ਆਏਗਾ ਤੇ ਸਾਰੀ ਜ਼ਿੰਦਗੀ ਉਹਤੋਂ ਨਹੀਂ ਉਹ ਬਖਸ਼ੀਣਾ। ਤੁਹਾਡੀ ਇੱਕ ਲਮਹੇ ਦੀ ਗਲਤੀ, ਉਹਨਾਂ ਗੋਲਿਆਂ ਲੋਕਾਂ ਦਾ ਸਾਨੂੰ ਸਾਹਮਣਾ ਕਰਨਾ ਪੈ ਜਾਏਗਾ ਜਿਨ੍ਹਾਂ ਦੀ ਡੇਟ ਆਫ ਬਰਥ ਨਹੀਂ ਲੱਭਦੀ। ਤੇ ਪੁੱਤਰ ਅਗਰ ਅੱਛਾ ਹੋਵੇ, ਨੇਕ ਹੋਵੇ, ਤੇ ਪੁੱਤਰ ਅੱਲਾ ਦੇ ਫਜ਼ਲ ਨਾਲ ਨਾ ਦਸਤਾਰ ਜਾਂਦੀ ਏ ਤੇ ਨਾ ਲੱਕ ਦੀ ਜਾਂਦੀ ਏ।